ਅੱਜ ਹੈਗੀ ਹੈ 30 ਅਗਸਤ। ਆਹ ਹੈਗਾ ਸਰਕਾਰੀ ਹਸਪਤਾਲ ਪਸ਼ੂਆਂ ਵਾਲਾ, ਤਾਲਾ ਲੱਗਿਆ, ਨਵੀਂ ਬਿਲਡਿੰਗ ਬਣੀ ਹੋਈ ਹੈ ਤੇ ਪੁਰਾਣੀ ਬਿਲਡਿੰਗ ਨੂੰ ਵੀ ਤਾਲਾ ਲੱਗਾ ਹੋਇਆ ਹੈ ਤੇ ਇੱਥੇ ਕੋਈ ਡਾਕਟਰ ਜਾਂ ਕੰਪਾਊਂਡਰ ਇੱਥੇ ਨਹੀਂ ਬਹਿੰਦਾ, ਕਿਉਂਕਿ ਕਹਿੰਦੇ ਇਹ ਬਿਲਡਿੰਗ ਹੈਗੀ ਜਿਹੜੀ ਪੁਰਾਣੀ ਡਿੱਗਣ ਵਾਲੀ ਹੈ, ਨਵੀਂ ਦਾ ਮਹੂਰਤ ਕਰਨਾ ਹਜੇ। ਤੇ ਫੁੱਲ ਪੂਰੀ ਵੀਡੀਓ ਆਪਾਂ ਅੱਧੀ ਅੱਜ ਬਣਾਈ ਹੈ, ਅੱਧੀ ਬਣਾਈ ਹੈ ਕੱਲ੍ਹ। 11:30 ਦਾ ਟਾਈਮ ਹੈ, 30 ਅਗਸਤ ਅੱਜ। ਤੇ ਆਹ ਭਰਾ ਪਸ਼ੂ ਲੈ ਕੇ ਆਏ ਸੀ ਤੇ ਇਹਨਾਂ ਨੂੰ ਵਾਪਸ ਮੁੜਨਾ ਪਿਆ। ਫਿਰ ਪਿੰਡ ਦੇ ਵਿੱਚ ਹਸਪਤਾਲ ਬਣਾਏ ਦਾ ਫਾਇਦਾ ਕੀ ਜੇ ਬੈਠਣ ਨੂੰ?
ਲੈ ਵੀ ਸੱਜਣੋ, ਆਪਾਂ ਆਪਣੇ ਪਿੰਡ ਗੰਗਾ ਦੇ ਵਿੱਚ ਖੜ੍ਹੇ ਆਂ ਤੇ ਸਰਕਾਰੀ ਹਸਪਤਾਲ ਹੈ ਪਸ਼ੂਆਂ ਵਾਲਾ, ਤੇ ਹਾਲਾਤ ਦਿਖਾਉਣੇ ਆ ਤੁਹਾਨੂੰ, ਦਿਖਾਈਂ ਕੇਰਾਂ। ਆਹ ਪੁਰਾਣਾ ਹਸਪਤਾਲ ਬਣਿਆ, ਪਹਿਲਾਂ ਦਾ ਬਣਿਆ ਇਹ, ਤੇ ਇੱਥੇ ਹੁਣ ਕੋਈ ਡਾਕਟਰ ਬਹਿੰਦਾ ਨਹੀਂ। ਤੇ ਇੱਧਰ ਜਿਹੜੀ ਆ ਬਿਲਡਿੰਗ ਬਣੀ ਹੈ ਨਵੀਂ, ਨਵੀਂ ਬਿਲਡਿੰਗ ਬਣੀ ਹੈ ਜਿਹੜੀ, ਆਹ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ, ਆਹ ਨਵੀਂ ਬਿਲਡਿੰਗ ਬਣੀ ਹੈ ਤੇ ਇੱਥੇ ਬਹੁਤ ਹੀ ਤਕੜੀ ਬਿਲਡਿੰਗ ਬਣੀ ਹੈ, ਬੀਮ ਬੂਮ ਪਾਏ ਹੈ ਤੇ ਬਹੁਤ ਹੀ ਤਕੜੀ ਬਿਲਡਿੰਗ ਬਣੀ ਹੈ।
ਤੇ ਲੱਗਿਆ ਲੌਕ ਪਿਆ।
ਲੱਗਿਆ ਹੁਣ ਇੱਥੇ, ਹੁਣ ਤਾਂ ਕੇਰਾਂ ਸ਼ਾਮ ਦਾ ਟਾਈਮ ਹੈ, ਹੁਣ ਤਾਂ ਲੌਕ ਲੱਗਿਆ ਪਿਆ। ਇੱਥੇ ਲੌਕ ਲੱਗਿਆ ਹੀ ਰਹਿੰਦਾ ਹੈ, ਕਿਉਂਕਿ ਇੱਥੇ ਕੋਈ ਡਾਕਟਰ ਬਹਿੰਦਾ ਨਹੀਂ। ਤੇ ਡਾਕਟਰਾਂ ਨਾਲ ਗੱਲਬਾਤ ਵੀ ਕਰੀ ਹੈ ਵੀ ਬਹਿੰਦੇ ਕਿਉਂ ਨਹੀਂ ਤੁਸੀਂ ਉੱਥੇ, ਜੇ ਬਿਲਡਿੰਗ ਬਣਾਈ ਹੈ ਤਾਂ ਬੈਠਣ ਖਾਤਰ ਹੀ ਬਣਾਈ ਹੈ। ਪਰ ਉਹ ਕਹਿੰਦੇ ਹਜੇ ਤਾਈਂ ਇਹਦਾ ਮਹੂਰਤ ਨਹੀਂ ਕੀਤਾ। ਮਹੂਰਤ ਇੱਥੇ ਕਿਹੜਾ ਕਰਨਾ ਹੈ? ਜਦੋਂ ਕਿਸੇ ਦਾ ਪਸ਼ੂ ਮਰਦਾ ਜਾਂ ਕੋਈ ਦੁਖਦਾ ਸੁਖਦਾ ਪਸ਼ੂ ਦਾ, ਉਦੋਂ ਫਿਰ ਡਾਕਟਰ ਕਿੱਥੋਂ ਲੱਭਣ ਪਿੰਡ ਵਾਲੇ? ਇਹ ਗੰਗਾ ਪਿੰਡ ਦੀ ਵੀਡੀਓ ਹੈ ਜੀ, ਆਹ ਹਾਲਾਤ ਹੈ। ਤੇ ਫਿਰ ਇਹਨੂੰ ਤਾਲਾ ਕਿਉਂ ਲੱਗਿਆ ਹੋਇਆ?
ਇੱਧਰਲੀ ਸਾਈਡ ਦੇਖੋ ਜੀ। ਹਾਂ। ਹਸਪਤਾਲ ਦੇ ਮਾੜਾ ਕੁ ਦੇਖੋ ਤੁਸੀਂ, ਇਹੋ ਜਿਹੇ ਹਾਲਾਤ ਹੈ ਸਾਡੇ ਪਿੰਡ ਗੰਗਾ ਦੇ। ਦੇਖੋ ਮਾੜਾ ਕੁ।
ਆ ਇੱਥੇ ਪਾਣੀ ਭਰ ਜਾਂਦਾ ਹੈ।
ਦੇਖੋ।
ਇੱਧਰੋਂ ਪਾਣੀ
ਇਧਰਲੇ ਪਾਸੇ ਨਵੀਂ ਬਿਲਡਿੰਗ ਬਣਾਈ ਹੋਈ ਹੈ। ਦੇਖੋ ਤੁਸੀਂ।
ਕੋਈ ਬਹਿੰਦਾ ਨਹੀਂ।
ਤੇ ਆਹ ਦੇਖ ਲਓ ਹਾਲਾਤ ਹਸਪਤਾਲ ਦੇ।
ਇੱਕ ਮੇਨ ਗੱਲ ਹੋਰ, ਜਿਹੜੀ ਇੱਕ ਮੇਨ ਗੱਲ ਹੋਰ ਆ, ਡਾਕਟਰਾਂ ਨੇ ਇੱਥੇ ਕੋਈ ਪੋਸਟਰ ਨਹੀਂ ਲਾਇਆ ਵੀ ਅਸੀਂ ਕਿੱਥੇ ਬਹਿੰਦੇ ਆ ਜਾਂ ਕਿੱਥੇ ਹੁੰਦੇ ਆ ਜਾਂ ਸਾਨੂੰ ਕਿੱਥੇ ਮਿਲ ਸਕਦੇ ਹੋ। ਡਾਕਟਰਾਂ ਦਾ ਵੀ ਬਹੁਤ ਇੱਥੇ ਗਲਤੀ ਹੈ ਡਾਕਟਰਾਂ ਦੀ। ਪਿੰਡ ਵਾਲੇ ਬਹੁਤ ਪਰੇਸ਼ਾਨ ਹੈ। ਤੇ ਇਸ ਕਰਕੇ ਵੀਡੀਓ ਬਣਾਉਣੇ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਮੇਰਾ ਭਰਾ, ਤਾਂ ਕਿ ਉੱਥੋਂ ਤਾਈਂ ਪਹੁੰਚ ਸਕੇ।
ਤੇ ਜਾਂ ਇਹਦਾ ਮੰਨ ਲਓ ਵੀ ਹਸਪਤਾਲ ਦਾ ਹੱਲ ਹੋ ਸਕੇ ਇਹਦਾ।
ਹੱਲ ਹੋ ਸਕੇ ਆ ਚੀਜ਼ ਦਾ। ਪਿੰਡ ਵਾਲੇ ਵੀ ਦੇਖ ਲੈਣ, ਗੰਗਾ ਗ੍ਰਾਮ ਪੰਚਾਇਤ ਦੇ ਵੀ ਲੋਕ ਦੇਖਦੇ ਆ, ਉਹ ਵੀ ਦੇਖ ਲੈਣ, ਹਾਲਾਤ ਦਿਖਾਉਣੇ ਆ, ਹਕੀਕਤ।